ਨੀ ਤੂੰ ਮਾਪਿਆਂ ਤੇ ਜ਼ੁਲਮ ਕਮਾਇਆ, ਗੁਰੂ ਰਵਿਦਾਸ ਧਾਰ ਕੇ। ਜੈ ਗੁਰਦੇਵ, ਧੰਨ ਗੁਰਦੇਵ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਨੀ ਤੂੰ ਮਾਪਿਆਂ ਤੇ ਜ਼ੁਲਮ ਕਮਾਇਆ, ਗੁਰੂ ਰਵਿਦਾਸ ਧਾਰ ਕੇ, ਚੰਨਣ ਸਿੰਘ ਜੀ ਦੀ ਕਲਮ ਚੋਂ ਨਿਕਲਿਆ ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਤੇ ਉਹਨਾਂ ਦੀ ਸੇਵਿਕਾ ਮੀਰਾਬਾਈ ਜੀ ਦੇ ਉੱਪਰ ਇਹ ਗੀਤ। ਦੱਸਣਾ ਚਾਹੁੰਦਾ ਹੈ ਕਿ ਜਦੋਂ ਮੀਰਾਬਾਈ ਜੀ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਆਪਣਾ ਗੁਰੂ ਧਾਰਨ ਕਰ ਲਿਆ ਤਾਂ ਇਸ ਦੇ ਚਰਚੇ ਜਿਹੜੇ ਆ ਮੇਵਾੜਸ ਦੇ ਵਿੱਚ, ਆਲੇ ਦੁਆਲੇ ਰਾਜਸਥਾਨ ਦੇ ਇਲਾਕੇ ਦੇ ਵਿੱਚ ਖੂਬ ਹੋਣ ਲੱਗ ਪਏ। ਜਦੋਂ ਇਹਨਾਂ ਚਰਚਾਵਾਂ ਦਾ ਮੀਰਾਬਾਈ ਜੀ ਦੀ ਮਾਂ ਨੂੰ, ਉਹਨਾਂ ਦੇ ਰਿਸ਼ਤੇਦਾਰਾਂ ਨੂੰ, ਸਾਕ ਸੰਬੰਧੀਆਂ ਨੂੰ ਸ਼ਰੀਕੇ ਵਿੱਚ ਪਤਾ ਲੱਗਾ ਕਿ ਇੱਕ ਚਮਾਰ ਜਾਤੀ ਦਾ ਸ਼ਖਸ ਮੀਰਾਬਾਈ ਜੀ ਨੇ ਆਪਣਾ ਗੁਰੂ ਧਾਰ ਲਿਆ, ਤਾਂ ਮੀਰਾਬਾਈ ਜੀ ਦੀ ਆਲੋਚਨਾ ਥਾਂ ਥਾਂ ਹੋਣ ਲੱਗੀ। ਲੇਕਿਨ ਮੀਰਾਬਾਈ ਜੀ ਨੂੰ ਆਪਣੇ ਸਤਿਗੁਰ ਸਤਿਗੁਰ ਰਵਿਦਾਸ ਮਹਾਰਾਜ ਜੀ ਤੇ ਪੂਰਨ ਵਿਸ਼ਵਾਸ ਸੀ। ਕੁੱਲ ਮਾਲਕ ਸੀ ਸਤਿਗੁਰ ਰਵਿਦਾਸ ਮਹਾਰਾਜ, ਸ਼ਾਂਤੀ ਦੇ ਪੁੰਜ ਸਨ, ਸ਼ਾਂਤੀ ਦੇ ਪੁੰਜ ਸਨ। ਔਰ ਜਿਨ੍ਹਾਂ ਦਾ ਪ੍ਰਕਾਸ਼ ਉਤਸਵ 1 ਫਰਵਰੀ 2026 ਨੂੰ ਪੂਰੇ ਸੰਸਾਰ ਦੇ ਵਿੱਚ ਸੈਲੀਬ੍ਰੇਟ ਕੀਤਾ ਜਾ ਰਿਹਾ। ਨੀ ਤੂੰ ਮਾਪਿਆਂ ਤੇ ਜ਼ੁਲਮ ਕਮਾਇਆ, ਗੁਰੂ ਰਵਿਦਾਸ ਧਾਰ ਕੇ, ਕਿਸ ਤਰ੍ਹਾਂ ਉਸ ਦੀ ਮਾਂ ਉਸ ਨੂੰ ਸਮਝਾਉਂਦੀ ਹੈ ਔਰ ਚੰਨਣ ਸਿੰਘ ਜੀ ਨੇ ਆਪਣੀ ਕਲਮ ਰਾਹੀਂ ਕਿਸ ਤਰ੍ਹਾਂ ਇਸ ਗੀਤ ਨੂੰ ਲਿਖਿਆ ਹੈ ਔਰ ਕਿਸ ਤਰ੍ਹਾਂ ਸੁਰਾਂ ਦੇ ਵਿੱਚ ਉਹਨਾਂ ਨੇ ਸੰਗੀਤ ਦੇ ਵਿੱਚ ਪਰੋਇਆ ਹੈ। ਆਓ ਮਾਰਦੇ ਆ ਉਹਨਾਂ ਦੇ ਲਿਖੇ ਇਸ ਗੀਤ ਤੇ ਇੱਕ ਨਜ਼ਰ।
ਸੁਣ ਫਰਿਆਦ ਗਰੀਬਾਂ ਦੀ, ਤੇਰਾ ਜੱਗ ਤੇ ਪੈਜ ਨਿਆਰਾ ਹੈ। ਇੱਕ ਕਰਮ ਮੇਰੇ ਤੇ ਕਰ ਦਾਤਾ, ਫਿਰ ਲੱਭਣਾ ਨਾ ਫਿਰ ਦੁਬਾਰਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਮੀਰਾ ਨੇ ਆਪਣੀ ਮਾਂ ਨੂੰ ਸਾਰਾ ਕੁਝ ਦੱਸਤਾ ਕਿ ਮਾਂ, ਤੂੰ ਮੇਰੇ ਸਤਿਗੁਰੂ ਰਵਿਦਾਸ ਮਹਾਰਾਜ ਨੂੰ, ਜਿਹਨੂੰ ਚਮਾਰ ਕਹਿ ਕੇ ਬੁਲਾਉਂਦੀ ਹੈ, ਇੱਕ ਵਾਰੀ ਜਾ ਕੇ ਉਹਨਾਂ ਨੂੰ ਮਿਲ ਤਾਂ ਸਹੀ। ਗੁਰੂ ਪਿਆਰੀ ਸਾਧ ਸੰਗਤ ਜੀ, ਮੀਰਾ ਦੀ ਮਾਂ ਦੇ ਦਿਲ ਵਿੱਚ ਇੰਨੀ ਨਫ਼ਰਤ ਭਰੀ ਹੋਈ ਸੀ ਕਿ ਉਹ ਮੀਰਾ ਦੀ ਇੱਕ ਗੱਲ ਮੰਨਣ ਵਾਸਤੇ ਵੀ ਤਿਆਰ ਨਹੀਂ ਸੀ। ਔਰ ਮੀਰਾ ਨੂੰ ਕਹਿਣ ਲੱਗੀ ਕਿ ਪੁੱਤਰੀ, ਤੂੰ ਰਾਣਿਆਂ ਦੇ ਘਰ ਜੰਮ ਕੇ, ਰਾਜਿਆਂ ਦੇ ਘਰ ਜੰਮ ਕੇ, ਤੂੰ ਇੱਕ ਨੀਚ ਚਮਿਆਰ ਜਿਹੜਾ ਕਿ ਬਾਹਰ ਕਿਨਾਰੇ ਸੜਕਾਂ ਤੇ ਬੈਠ ਕੇ ਜੁੱਤੀਆਂ ਗੰਢਦਾ, ਤੇ ਉਹਨੂੰ ਆਪਣਾ ਗੁਰੂ ਬਣਾਇਆ। ਤੇ ਮੀਰਾ ਨੂੰ ਉਹਦੀ ਮਾਂ ਨੇ ਕਿਸ ਤਰ੍ਹਾਂ ਇਹ ਪ੍ਰਤਾੜਨਾ ਕੀਤੀ, ਇਹ ਮੈਂ ਜੋ ਲਿਖਿਆ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ।
ਨੀ ਤੂੰ ਮਾਪਿਆਂ ਤੇ ਜ਼ੁਲਮ ਕਮਾਇਆ, ਗੁਰੂ ਚਮਿਆਰ ਧਾਰ ਕੇ। ਨੀ ਤੂੰ ਮਾਪਿਆਂ ਤੇ ਜ਼ੁਲਮ ਕਮਾਇਆ, ਗੁਰੂ ਚਮਿਆਰ ਧਾਰ ਕੇ। ਕੀਤਾ ਕਰਮਾਂ ਦਾ ਆਪਣਾ ਤੂੰ ਪਾਇਆ, ਨੀ ਗੁਰੂ ਚਮਿਆਰ ਧਾਰ ਕੇ। ਨੀ ਤੂੰ ਮਾਪਿਆਂ ਤੇ ਜ਼ੁਲਮ ਕਮਾਇਆ, ਗੁਰੂ ਚਮਿਆਰ ਧਾਰ ਕੇ। ਉਹ ਕੀਤਾ ਨਾ ਖਿਆਲ ਮੀਰਾ ਤੂੰ ਸਾਡੀ ਤੂੰ ਔਕਾਤ ਦਾ, ਉਹ ਕੀਤਾ ਨਾ ਖਿਆਲ ਮੀਰਾ ਸਾਡੀ ਤੂੰ ਔਕਾਤ ਦਾ। ਆਗੇ ਤੂੰ ਬਣਾ ਕੇ ਮੀਰਾ, ਹਾਏ ਗੁਰੂ ਨੀਵੀਂ ਜਾਤ ਦਾ। ਤੇਰੇ ਕਰਮਾਂ ਦਾ ਕਰਨਾ ਸਫਾਇਆ, ਗੁਰੂ ਚਮਿਆਰ ਧਾਰ ਕੇ। ਨੀ ਤੂੰ ਮਾਪਿਆਂ ਤੇ ਜ਼ੁਲਮ ਕਮਾਇਆ, ਓਏ ਗੁਰੂ ਚਮਿਆਰ ਧਾਰ ਕੇ। ਜ਼ੁਲਮਾਂ ਦੀ ਅੱਗ ਵਿੱਚ ਮੀਰਾ ਤੈਨੂੰ ਸਾੜਨਾ, ਜ਼ਹਿਰ ਦਾ ਪਿਆਲਾ ਦੇ ਕੇ ਮੀਰਾ ਤੈਨੂੰ ਮਾਰਨਾ। ਉਹ ਜ਼ਹਿਰ ਦਾ ਪਿਆਲਾ ਦੇ ਕੇ ਮੀਰਾ ਤੈਨੂੰ ਮਾਰਨਾ। ਕੀਤਾ ਕਰਮਾਂ ਦਾ ਆਪਣਾ ਤੂੰ ਪਾਇਆ, ਨੀ ਗੁਰੂ ਚਮਿਆਰ ਧਾਰ ਕੇ। ਨੀ ਤੂੰ ਮਾਪਿਆਂ ਤੇ ਜ਼ੁਲਮ ਕਮਾਇਆ, ਨੀ ਗੁਰੂ ਚਮਿਆਰ ਧਾਰ ਕੇ। ਨੀ ਗੁਰੂ ਚਮਿਆਰ ਧਾਰ ਕੇ। ਉਹ ਮਿੱਟੀ ਵਿੱਚ ਰੋਲ ਦਿੱਤੀ ਬਾਵਲੇ ਦੀ ਪਗਨੀ, ਉਹ ਮਿੱਟੀ ਵਿੱਚ ਰੋਲ ਦਿੱਤੀ ਹਾਏ ਬਾਵਲੇ ਦੀ ਪਗਨੀ। ਕਰ ਕਰ ਗੱਲਾਂ ਅੱਜ ਕਰੇ ਸਾਰਾ ਜਗਨੀ, ਉਹ ਕਰ ਕਰ ਗੱਲਾਂ ਅੱਜ ਕਰੇ ਸਾਰਾ ਜਗਨੀ। ਚੰਨ ਮਰ ਜਾਣਾ ਓਏ ਦੁੱਖਾਂ ਵਿੱਚ ਪਾਇਆ, ਗੁਰੂ ਚਮਿਆਰ ਧਾਰ ਕੇ। ਨੀ ਤੂੰ ਮਾਪਿਆਂ ਤੇ ਜ਼ੁਲਮ ਕਮਾਇਆ, ਓਏ ਗੁਰੂ ਚਮਿਆਰ ਧਾਰ ਕੇ, ਓ ਗੁਰੂ ਚਮਿਆਰ ਧਾਰ ਕੇ। ਧੰਨਵਾਦ ਜੀ ਸੋਤਾ ਜੀ, ਪਾਵਰ ਆਫ ਸੋਸ਼ਲ ਯੂਨਿਟੀ ਦਾ, ਜਿਨ੍ਹਾਂ ਨੇ ਇਹ POSU-NAMA ਚੈਨਲ ਚਲਾ ਕੇ ਲੋਕਾਂ ਦੇ ਵਿਚਾਰ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਔਰ ਅੱਜ power of social unity the team ਸਾਡੇ ਗ੍ਰਹਿ ਵਿਖੇ ਪੁੱਜੀ ਹੈ ਔਰ ਉਹਨਾਂ ਨੇ ਇਹ ਸਾਰਾ ਜੋ ਰਿਕਾਰਡਿੰਗ ਕੀਤੀ ਹੈ, ਔਰ ਮੈਂ ਇਸ ਪਾਵਰ ਆਫ ਸੋਸ਼ਲ ਯੂਨਿਟੀ ਦੇ ਚੈਨਲ ਦਾ, POSU-NAMA ਚੈਨਲ ਦਾ ਧੰਨਵਾਦੀ ਹਾਂ। ਔਰ ਸੋਮ ਸੋਤਾ ਜੀ, ਤੁਹਾਡਾ ਵੀ ਧੰਨਵਾਦੀ ਹਾਂ, ਕਿਉਂਕਿ ਇਹ ਜੋ POSU-NAMA ਚੈਨਲ ਹੈ, ਇਹ ਲੋਕਾਂ ਦੀ, ਸਾਡੇ ਸਮਾਜ ਦੀ ਵਿਚਾਰਧਾਰਾ ਨੂੰ ਲੋਕਾਂ ਤੱਕ ਪਹੁੰਚਾਉਣ ਵਿੱਚ ਸਹਾਈ ਹੁੰਦਾ ਹੈ। ਔਰ ਮੈਂ ਇਹ ਉਮੀਦ ਕਰਦਾ ਹਾਂ, ਮੈਂ ਪਰਮਾਤਮਾ ਅੱਗੇ ਦੁਆ ਕਰਦਾ ਕਿ ਇਹ ਚੈਨਲ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਫਿਰ ਇੱਕ ਵਾਰ ਮੈਂ ਤੁਹਾਡਾ ਵੀ ਤੇ ਪਾਵਰ ਆਫ ਸੋਸ਼ਲ ਯੂਨਿਟੀ ਦਾ ਵੀ, ਜਿਹੜੀ ਵਿਚਾਰਧਾਰਾ ਨੂੰ ਲੈ ਕੇ, ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਲੈ ਕੇ ਲੋਕਾਂ ਤੱਕ ਇਹ ਪਹੁੰਚਾਉਂਦੀ ਹੈ। ਔਰ ਮੈਂ ਫਿਰ ਇੱਕ ਵਾਰ ਤੁਹਾਡੇ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, 1 ਫਰਵਰੀ 2026 ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਉਤਸਵ ਨੂੰ ਲੈ ਕੇ ਅੱਜ ਪੂਰਾ ਸੰਸਾਰ ਜਿਹੜਾ ਹੈ ਤਿਆਰੀਆਂ ਦੇ ਵਿੱਚ ਲੱਗ ਚੁੱਕਾ ਹੈ ਔਰ ਇਸੇ ਤਰ੍ਹਾਂ ਸਾਹਿਤਕਾਰ, ਗੀਤਕਾਰ ਔਰ ਸਿੰਗਰ ਬ੍ਰਦਰ ਜਿਹੜੇ ਨੇ, ਉਹ ਵੀ ਆਪਣੇ ਆਪਣੇ ਹਿਸਾਬ ਦੇ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਦੀ ਸਿਫਤ ਦੇ ਵਿੱਚ ਲੱਗ ਚੁੱਕੇ ਨੇ। ਸੋ ਤੁਹਾਨੂੰ ਸਾਡੀ ਇਹ ਗੱਲਬਾਤ ਔਰ ਇਹਨਾਂ ਦਾ ਗਾਇਆ ਹੋਇਆ ਇਹ ਧਾਰਮਿਕ ਗੀਤ ਕਿਸ ਤਰ੍ਹਾਂ ਦਾ ਲੱਗਾ ਹੈ, ਫੀਡਬੈਕ ਜ਼ਰੂਰ ਦੇਣਾ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਦਿਓ ਇਜਾਜ਼ਤ। ਜੈ ਗੁਰਦੇਵ, ਧੰਨ ਗੁਰਦੇਵ।